ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਕਿਸਾਨ ਲਗਾਤਾਰ ਸਵਾ ਸਾਲ ਤੋਂ ਸੜਕਾਂ ਤੇ ਬੈਠੇ ਨੇ।
ਇਹ ਚਾਰ ਲੱਖ ਕਰੋੜ ਕਰਜ਼ਾ ਹੈ ਜਿਹੜਾ, ਇਹ ਕੋਈ ਅਸੀਂ ਤਾਂ ਚਾੜਿਆ ਨਹੀਂ।
ਨਹੀਂ ਨਹੀਂ, ਟੈਨਸ਼ਨ ਦੀ ਗੱਲ ਤਾਂ ਹੈ ਨਾ।
ਇਹ ਦੇਖੋ ਦੇਖੋ ਸੁਣੋ, ਅਸੀਂ ਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣੋ ਮੇਰੀ, ਸੁਣੋ ਮੇਰੀ, ਸੁਣੋ ਮੇਰੀ, ਸੁਣੋ ਤਾਂ ਸਹੀ ਨਾ, ਸੁਣੋ, ਦੇਖੋ ਗੱਲ ਕਰ ਲਈ ਤੁਸੀਂ, ਸੁਣੋ।
ਤੁਹਾਡਾ ਵੀ ਯੋਗਦਾਨ ਹੈਗਾ ਜੀ। ਆ, ਇਸ ਇਸ ਸਾਲ ਦੇ ਵਿੱਚ ਤਿੰਨ ਸਾਲ ਤਿੰਨ ਮਹੀਨੇ ਪਹਿਲਾਂ ਹੀ ਆਪਾਂ ਪੂਰੀ ਲਿਮਟ ਕਰਤੀ ਆ।
ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਕਰਜ਼ਾ, ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ, ਅਸੀਂ ਭਰਤੀ ਵੀ ਨਵੀਂ ਕਰ ਰਹੇ ਹਾਂ, ਨਵੇਂ ਕਿੰਨੇ ਨਵੇਂ ਮੁੰਡੇ ਵੀ ਰੱਖਿਆ, ਸਾਰਾ ਕੁਝ ਕੀਤਾ।
ਜੀ।
ਤਾਂ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾਂ ਕਰਕੇ ਲਿਆ। ਅਸੀਂ ਕੋਈ ਇਹ ਤਾਂ ਹੈ ਨਹੀਂ ਨਿੱਜੀ ਆਪਦੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਫਾਇਦੇ ਵਾਸਤੇ।
ਚੇਤਨ ਜੀ, ਬਾਜਵਾ ਸਾਹਿਬ ਕਹਿੰਦੇ ਕਹਿੰਦੇ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ।
ਨਹੀਂ ਕਿਉਂ, ਤੁਸੀਂ ਸਾਰਾ ਕਢਾ ਕੇ ਦੇਖੋ, ਜਿਹੜਾ ਪੰਜਾਬ ਦਾ ਹਿੱਸੇ ਦਾ, ਜਿਹੜਾ ਕੋਈ ਹਰਿਆਣਾ ਹੈ, ਜੇ ਹਰਿਆਣੇ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ, ਉਹੀ ਹੈ, ਅਦਰਵਾਈਜ਼ ਤਾਂ ਕੁਝ ਨਹੀਂ ਹੈ ਤਾਂ।
ਸੈਂਟਰ 'ਚ ਦੇਖੋ ਜੀ।
ਅੱਛਾ, ਇੱਕ ਮਾਈਨਿੰਗ ਦੇ ਬੜੇ
ਸੋ ਬਾਕੀ ਆਪੋਜੀਸ਼ਨ ਹੈ, ਆਪੋਜੀਸ਼ਨ ਜੇ ਗੱਲ ਨਹੀਂ ਕਰੂ ਤਾਂ ਉਹਨਾਂ ਨੂੰ ਚੱਲੂ ਕਿਵੇਂ? ਉਹਨਾਂ ਤਾਂ ਗੱਲਾਂ ਕਰਨੀਆਂ ਨੇ।
ਧਾਲੀਵਾਲ ਧਾਲੀ ਸਾਹਿਬ ਧਾਲੀਵਾਲ ਸਾਹਿਬ ਦਾ ਮਹਿਕਮਾ ਐਗਜ਼ਿਸਟ ਹੀ ਨਹੀਂ ਕਰ ਰਿਹਾ ਸੀ ਵੀਹ ਮਹੀਨਿਆਂ ਤੋਂ। ਕਹਿੰਦੇ ਮਹਿਕਮਾ ਕੋਈ ਹੈ ਹੀ ਨਹੀਂ ਸੀਗਾ ਉਸ ਤਰੀਕੇ ਨਾ। ਉਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਲੱਗਿਆ, ਮੀਟਿੰਗ ਨਾ ਕੀਤੀ ਉਹਨਾਂ ਨੇ। It ਮੀਨਸ
ਦਫ਼ਤਰ ਕੋਈ
ਦੇਖੋ ਦੇਖੋ ਇਹ ਮੈਂ ਮੈਂ ਸਰ ਇਹ ਇਹ ਮਹਿਕਮਾ ਜਿਹੜਾ ਪਹਿਲਾਂ ਵੀ ਕਈ ਜਿਹੜੇ ਸਾਬਕਾ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਵੀ ਰੱਖਿਆ, ਕੋਈ ਚੱਕਰ ਨਹੀਂ, ਤਾਂ ਕੀ ਗੱਲ ਹੋਈ ਕੋਈ
ਆਪੋਜੀਸ਼ਨ ਕਹਿ ਰਹੀ ਹੈ it means ਕੰਮ ਹੀ ਨਹੀਂ ਹੋ ਰਿਹਾ ਕੋਈ ਕਹਿੰਦੇ। ਨਹੀਂ, ਤੁਹਾਡੀ ਤਾਂ ਬਦਲਾਅ ਵਾਲੀ ਸਰਕਾਰ ਤੋਂ ਤਾਂ ਪਤਾ ਲੱਗਣਾ ਚਾਹੀਦਾ ਸੀ।
ਨਹੀਂ। ਨਹੀਂ ਚਲੋ ਕਈ ਵਾਰੀ ਹੋ ਸਕਦਾ ਕੋਈ ਨਾ ਪਤਾ ਹੋਵੇ, ਕੋਈ ਗੱਲ
ਅੱਛਾ, ਮਾਈਨਿੰਗ ਦੇ ਆਰੋਪ ਬੜੇ ਲੱਗ ਰਹੇ ਨੇ। ਆਪੋਜੀਸ਼ਨ ਜਿਹੜੇ ਲੀਡਰ ਹੈ ਉਹ ਲਗਾਤਾਰ ਕਹਿ ਰਹੇ ਕਿ ਮਾਈਨਿੰਗ punjab, ਪ੍ਰਤਾਪ ਸਿੰਘ ਬਾਜਵਾ ਕਹਿ ਰਹੇ।
ਜਿਹੜੇ ਆਪੋਜੀਸ਼ਨ ਲੀਡਰ ਲਾ ਰਹੇ ਨੇ, ਸੁਣੋ ਸੁਣੋ ਸੁਣੋ, ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ, ਮੈਂ ਤੁਹਾਨੂੰ ਦੱਸਾਂਗਾ।
ਕਿੱਥੇ ਲੱਗੇ ਹੋਏ ਆ?
ਸਾਰੀ ਤੁਸੀਂ ਜੇ ਖੰਗਾਲ ਲਓ ਨਾ, ਜੇ ਹੁਣ ਮੈਂ ਮੈਂ ਮੇਰੀ
ਨਹੀਂ, ਅਸੀਂ ਕਿਉਂ ਕੰਗਾਲਾ ਸਰਕਾਰ ਕੰਗਾਲੂ।
ਸਰਕਾਰ ਕੋਲ ਬਿਊਰੋ ਹੈਗਾ ਸਰ ਇਹਦਾ?
ਸੁਣੋ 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 ਸੁਣ ਤਾਂ ਇੱਕ ਮਿੰਟ ਸੁਣੋ ਤਾਂ ਸਹੀ
ਨਹੀਂ, ਇਹ ਦਾਅਵੇ ਨਾਲ ਆ ਜਾਂ ਬਿਆਨ ਹੈ ਜੀ?
ਚੇਤਨ ਜੀ, ਤੁਹਾਡੇ ਕੋਲ ਸੱਤਾ ਸਰਕਾਰ
ਮੇਰੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਇੱਕ ਮਿੰਟ।
ਕੀ ਆਮ ਆਦਮੀ ਪਾਰਟੀ ਵਾਲੇ ਨੇ ਆਹ ਤਿੰਨ ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲਏ?
ਹੂੰ
ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ? ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ। ਜਿੰਨਾ ਜ਼ਿਆਦੇ ਰੌਲਾ, ਜਿੰਨਾ ਜਿੰਨਾ ਰੌਲਾ ਇਹ ਪਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਤਕਲੀਫ ਹੁੰਦੀ ਆ, ਆਪ ਦਾ ਵੀ ਇਹਨਾਂ ਦੇ ਸਾਰੇ ਸਾਰੀਆਂ ਇਹਨਾਂ ਦੀਆਂ ਗੁਣਤਾਂ ਸਾਰੀਆਂ ਇਹਨਾਂ ਦੀ ਛੇੜੀਆਂ ਹੋਈਆਂ ਨੇ।
ਫਿਰ ਕਾਰਵਾਈ ਕਿਉਂ ਨਹੀਂ ਕਰਦੇ? ਫਿਰ ਸਰਕਾਰ ਕੰਮ ਕਿਉਂ ਦੇ ਰਹੀ ਹੈ ਜੇ ਕਾਰਵਾਈ ਕਿਉਂ ਨਹੀਂ
ਬਿਲਕੁਲ ਸਰਕਾਰ, ਦੇਖੋ ਜਦੋਂ ਸਰਕਾਰ ਸਕੰਜਾ ਕੱਸਦੀ ਉਦੋਂ ਹੀ ਤਾਂ ਜ਼ਿਆਦਾ ਚੀਕ ਮਾਰਦੇ ਨੇ, ਉਹਦੀ ਚੀਕ।
ਇੱਕ ਸਕੰਜਾ ਢਿੱਲਾ ਕਰ ਦਿੰਦੇ ਸਰ।
ਨਹੀਂ ਨਹੀਂ, ਇਹ ਇਸ ਤਰ੍ਹਾਂ ਹੁੰਦਾ ਕਈ ਵਾਰੀ, ਹੁਣ ਹਰ ਟਾਈਮ ਚੌਵੀ ਘੰਟੇ ਤਾਂ ਉੱਥੇ ਬੈਠਿਆ ਨਹੀਂ ਜਾ ਸਕਦਾ।
ਜੀ,
ਰਾਤ ਬਰਾਤੇ ਜੇ ਕੋਈ ਕਰਦਾ ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੋਈ।
ਠੀਕ ਹੈ, ਠੀਕ।
ਠੀਕ ਹੈ, ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਕਿਸਾਨ ਲਗਾਤਾਰ ਸਵਾ ਸਾਲ ਤੋਂ ਸੜਕਾਂ ਤੇ ਬੈਠੇ ਨੇ।
ਇਹ ਚਾਰ ਲੱਖ ਕਰੋੜ ਕਰਜ਼ਾ ਹੈ ਜਿਹੜਾ, ਇਹ ਕੋਈ ਅਸੀਂ ਤਾਂ ਚਾੜਿਆ ਨਹੀਂ।
ਨਹੀਂ ਨਹੀਂ, ਟੈਨਸ਼ਨ ਦੀ ਗੱਲ ਤਾਂ ਹੈ ਨਾ।
ਇਹ ਦੇਖੋ ਦੇਖੋ ਸੁਣੋ, ਅਸੀਂ ਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣੋ ਮੇਰੀ, ਸੁਣੋ ਮੇਰੀ, ਸੁਣੋ ਮੇਰੀ, ਸੁਣੋ ਤਾਂ ਸਹੀ ਨਾ, ਸੁਣੋ, ਦੇਖੋ ਗੱਲ ਕਰ ਲਈ ਤੁਸੀਂ, ਸੁਣੋ।
ਤੁਹਾਡਾ ਵੀ ਯੋਗਦਾਨ ਹੈਗਾ ਜੀ। ਆ, ਇਸ ਇਸ ਸਾਲ ਦੇ ਵਿੱਚ ਤਿੰਨ ਸਾਲ ਤਿੰਨ ਮਹੀਨੇ ਪਹਿਲਾਂ ਹੀ ਆਪਾਂ ਪੂਰੀ ਲਿਮਟ ਕਰਤੀ ਆ।
ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਕਰਜ਼ਾ, ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ, ਅਸੀਂ ਭਰਤੀ ਵੀ ਨਵੀਂ ਕਰ ਰਹੇ ਹਾਂ, ਨਵੇਂ ਕਿੰਨੇ ਨਵੇਂ ਮੁੰਡੇ ਵੀ ਰੱਖਿਆ, ਸਾਰਾ ਕੁਝ ਕੀਤਾ।
ਜੀ।
ਤਾਂ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾਂ ਕਰਕੇ ਲਿਆ। ਅਸੀਂ ਕੋਈ ਇਹ ਤਾਂ ਹੈ ਨਹੀਂ ਨਿੱਜੀ ਆਪਦੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਫਾਇਦੇ ਵਾਸਤੇ।
ਚੇਤਨ ਜੀ, ਬਾਜਵਾ ਸਾਹਿਬ ਕਹਿੰਦੇ ਕਹਿੰਦੇ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ।
ਨਹੀਂ ਕਿਉਂ, ਤੁਸੀਂ ਸਾਰਾ ਕਢਾ ਕੇ ਦੇਖੋ, ਜਿਹੜਾ punjab ਦਾ ਹਿੱਸੇ ਦਾ ਜਿਹੜਾ ਕੋਈ ਹਰਿਆਣਾ ਹੈ, ਜੇ ਹਰਿਆਣੇ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ, ਉਹੀ ਹੈ, ਅਦਰਵਾਈਜ਼ ਤਾਂ ਕੁਝ ਨਹੀਂ ਹੈ ਤਾਂ।
ਅੱਛਾ, ਇੱਕ ਮਾਈਨਿੰਗ ਦੇ ਬੜੇ
ਸੋ ਬਾਕੀ ਆਪੋਜੀਸ਼ਨ ਹੈ, ਆਪੋਜੀਸ਼ਨ ਜੇ ਗੱਲ ਨਹੀਂ ਕਰੂ ਤਾਂ ਉਹਨਾਂ ਨੂੰ ਚੱਲੂ ਕਿਵੇਂ? ਉਹਨਾਂ ਤਾਂ ਗੱਲਾਂ ਕਰਨੀਆਂ ਨੇ।
ਧਾਲੀਵਾਲ ਧਾਲੀ ਸਾਹਿਬ ਧਾਲੀਵਾਲ ਸਾਹਿਬ ਦਾ ਮਹਿਕਮਾ ਐਗਜ਼ਿਸਟ ਹੀ ਨਹੀਂ ਕਰ ਰਿਹਾ ਸੀ ਵੀਹ ਮਹੀਨਿਆਂ ਤੋਂ। ਕਹਿੰਦੇ ਮਹਿਕਮਾ ਕੋਈ ਹੈ ਹੀ ਨਹੀਂ ਸੀਗਾ ਉਸ ਤਰੀਕੇ ਨਾ ਉਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਲੱਗਿਆ, ਮੀਟਿੰਗ ਨਾ ਕੀਤੀ ਉਹਨਾਂ ਨੇ। It means ਆਪੋਜੀਸ਼ਨ ਕਹਿ ਰਹੀ ਹੈ it means ਕੰਮ ਹੀ ਨਹੀਂ ਹੋ ਰਿਹਾ ਕੋਈ ਕਹਿੰਦੇ।
ਦੇਖੋ ਦੇਖੋ ਇਹ ਮੈਂ ਮੈਂ ਸਰ ਇਹ ਇਹ ਮਹਿਕਮਾ ਹੈ ਜਿਹੜਾ ਪਹਿਲਾਂ ਵੀ ਕਈ ਜਿਹੜੇ ਸਾਬਕਾ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਵੀ ਰੱਖਿਆ, ਕੋਈ ਚੱਕਰ ਨਹੀਂ, ਤਾਂ ਕੀ ਗੱਲ ਹੋਈ ਕੋਈ
ਨਹੀਂ, ਤੁਹਾਡੀ ਤਾਂ ਬਦਲਾਅ ਵਾਲੀ ਸਰਕਾਰ ਤੋਂ ਤਾਂ ਪਤਾ ਲੱਗਣਾ ਚਾਹੀਦਾ ਸੀ।
ਨਹੀਂ ਨਹੀਂ ਚਲੋ ਕਈ ਵਾਰੀ ਹੋ ਸਕਦਾ ਕੋਈ ਨਾ ਪਤਾ ਹੋਵੇ, ਕੋਈ ਗੱਲ
ਅੱਛਾ, ਮਾਈਨਿੰਗ ਦੇ ਆਰੋਪ ਬੜੇ ਲੱਗ ਰਹੇ ਨੇ। ਆਪੋਜੀਸ਼ਨ ਦੇ ਲੀਡਰ ਹੈ, ਉਹ ਲਗਾਤਾਰ ਕਹਿ ਰਹੇ ਕਿ ਮਾਈਨਿੰਗ punjab, ਪ੍ਰਤਾਪ ਸਿੰਘ ਬਾਜਵਾ ਕਹਿ ਰਹੇ।
ਜਿਹੜੇ ਆਪੋਜੀਸ਼ਨ ਲੀਡਰ ਲਾ ਰਹੇ ਨੇ, ਉਹ ਸੁਣੋ ਸੁਣੋ ਸੁਣੋ, ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ, ਮੈਂ ਤੁਹਾਨੂੰ ਦੱਸਾਂਗਾ।
ਕਿੱਥੇ ਲੱਗੇ ਹੋਏ ਆ?
ਸਾਰੀ ਤੁਸੀਂ ਜੇ ਖੰਗਾਲ ਲਓ ਨਾ, ਜੇ ਹੁਣ ਮੈਂ ਮੈਂ ਮੇਰੀ
ਹੂੰ ਨਹੀਂ, ਅਸੀਂ ਕਿਉਂ ਕੰਗਾਲਾ, ਸਰਕਾਰ ਕੰਗਾਲੂ।
ਸਰਕਾਰ ਕੋਲ ਬਿਊਰੋ ਹੈਗਾ ਸਰ ਇਹਦਾ?
ਸੁਣੋ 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 ਸੁਣ ਤਾਂ ਇੱਕ ਮਿੰਟ ਸੁਣੋ ਤਾਂ ਸਹੀ
ਨਹੀਂ, ਇਹ ਦਾਅਵੇ ਨਾਲ ਆ ਜਾਂ ਬਿਆਨ ਹੈ ਜੀ?
ਚੇਤਨ ਜੀ, ਤੁਹਾਡੇ ਕੋਲ ਸੱਤਾ ਸਰਕਾਰ।
ਮੇਰੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਇੱਕ ਮਿੰਟ।
ਕੀ ਆਮ ਆਦਮੀ ਪਾਰਟੀ ਵਾਲੇ ਨੇ ਆਹ ਤਿੰਨ ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲਏ?
ਹੂੰ ਹੂੰ
ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ। ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ। ਜਿੰਨਾ ਜ਼ਿਆਦੇ ਰੌਲਾ ਜਿੰਨਾ ਜਿੰਨਾ ਰੌਲਾ ਇਹ ਪਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਤਕਲੀਫ ਹੁੰਦੀ ਆ, ਆਪ ਦਾ ਵੀ ਇਹਨਾਂ ਦੇ ਸਾਰੇ ਸਾਰੀਆਂ ਇਹਨਾਂ ਦੀਆਂ ਕੁਣਤਾਂ ਸਾਰੀਆਂ ਇਹਨਾਂ ਦੀ ਛਿੜੀਆਂ ਹੋਈਆਂ ਨੇ।
ਫਿਰ ਕਾਰਵਾਈ ਕਿਉਂ ਨਹੀਂ ਕਰਦੇ? ਫਿਰ ਸਰਕਾਰ ਕੰਨ ਕਿਉਂ ਦੇ ਰਹੀ ਹੈ? ਜੇ ਕਾਰਵਾਈ
ਬਿਲਕੁਲ ਸਰਕਾਰ, ਦੇਖੋ, ਜਦੋਂ ਸਰਕਾਰ ਸਕੰਜਾ ਕੱਸਦੀ ਹੈ ਉਦੋਂ ਹੀ ਤਾਂ ਜ਼ਿਆਦਾ ਚੀਕ ਮਾਰਦੇ ਨੇ, ਉਦੋਂ ਹੀ ਚੀਕ।
ਹੂੰ ਇੱਕ ਸਕੰਜਾ ਢਿੱਲਾ ਕਰ ਦਿੰਦੇ ਸਰ।
ਨਹੀਂ ਨਹੀਂ, ਇਹ ਇਸ ਤਰ੍ਹਾਂ ਹੁੰਦਾ ਕਈ ਵਾਰੀ ਹੁਣ ਹਰ ਟਾਈਮ ਚੌਵੀ ਘੰਟੇ ਤਾਂ ਉੱਥੇ ਬੈਠਿਆ ਨਹੀਂ ਜਾ ਸਕਦਾ, ਰਾਤ ਬਰਾਤੇ ਜੇ ਕੋਈ ਕਰਦਾ ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੋ ਜਾਂਦੀ।
ਜੀ, ਠੀਕ ਹੈ, ਠੀਕ।
ਠੀਕ ਹੈ।